ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub channel ਦੇ ਉੱਪਰ। ਸੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤਕਨੀਕੀ ਸ਼ਬਦਾਵਲੀ ਕੋਸ਼ ਬਾਰੇ ਡਿਟੇਲ ਵਿੱਚ ਜਾਣਕਾਰੀ ਲਵਾਂਗੇ। ਸੋ ਜੋ ਵਿਦਿਆਰਥੀ ਪੰਜਾਬੀ ਵਿਸ਼ੇ ਦੇ ਨਾਲ ਜੁੜੇ ਹੋਏ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਤੁਸੀਂ ਇਸ ਤਰ੍ਹਾਂ ਦੀ ਜਾਣਕਾਰੀ ਇਸ ਚੈਨਲ ਤੋਂ ਪ੍ਰਾਪਤ ਕਰ ਸਕੋ। ਸ਼ੁਰੂ ਕਰਾਂਗੇ ਤਕਨੀਕੀ ਸ਼ਬਦਾਵਲੀ ਕੋਸ਼ ਬਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਤਕਨੀਕੀ ਸ਼ਬਦਾਵਲੀ ਦਾ ਜਿਹੜਾ ਇਹ ਸ਼ਬਦ ਹੈ, ਇਹ ਕਿੱਥੋਂ ਆਇਆ। ਹੁਣ ਇਹ ਇੱਥੋਂ ਆਪਾਂ ਨੂੰ ਸਾਫ਼ ਹੀ ਇੱਥੋਂ ਪਤਾ ਲੱਗਦਾ ਕਿ ਅੰਗਰੇਜ਼ੀ ਦਾ ਇਹ ਇੱਕ ਸ਼ਬਦ ਹੈ technical dectionary. ਅੰਗਰੇਜ਼ੀ ਦੇ ਵਿੱਚ ਇਹਨੂੰ ਆਪਾਂ technical dectionary ਬੋਲਦੇ ਹਾਂ, ਪੰਜਾਬੀ ਦੇ ਵਿੱਚ ਤਕਨੀਕੀ ਸ਼ਬਦਾਵਲੀ ਕੋਸ਼ ਕਹਿੰਦੇ ਹਾਂ। ਸੋ ਇਸ ਕੋਸ਼ ਦੀ ਵਰਤੋਂ ਵਿਸ਼ੇਸ਼ ਖੇਤਰ ਵਿੱਚ ਕੀਤੀ ਜਾਂਦੀ ਹੈ। ਸੋ ਇੱਥੋਂ ਹੀ ਪਤਾ ਲੱਗ ਗਿਆ ਵੀ ਟੈਕਨੀਕਲ ਜੋ ਕੀ ਹੈ, ਕਿਸੇ ਤਕਨੀਕੀ ਤੇ ਵਿਸ਼ੇਸ਼ ਖੇਤਰ ਦੇ ਨਾਲ ਸੰਬੰਧ ਰੱਖਦੇ ਨੇ ਵਿਸ਼ੇ, ਕੁਛ ਕੁ ਖੇਤਰ, ਉਸ ਦੇ ਸੰਬੰਧ ਵਿੱਚ ਜਿਹੜੀ ਸ਼ਬਦਾਵਲੀ ਹੈ ਸਾਨੂੰ ਇਹਨਾਂ ਕੋਸ਼ਾਂ ਦੇ ਵਿੱਚੋਂ ਮਿਲਦੀ ਹੈ। ਇਹ ਕੋਸ਼ ਵਿਸ਼ੇਸ਼ ਵਿਸ਼ਿਆਂ ਨਾਲ ਸੰਬੰਧਿਤ ਹੋਣ ਕਾਰਨ ਇਹਨਾਂ ਦੀ ਵਰਤੋਂ ਵਿਸ਼ੇਸ਼ ਖੇਤਰ ਨਾਲ ਜੁੜੇ ਵਿਅਕਤੀ ਹੀ ਕਰਦੇ ਹਨ। ਸੋ ਕਹਿ ਸਕਦੇ ਹਾਂ ਕਿ ਕੁਛ ਕੁ ਖੇਤਰ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੀ ਜਦੋਂ ਸਟੱਡੀ ਕੀਤੀ ਜਾਂਦੀ ਹੈ ਤਾਂ ਇਹ ਸ਼ਬਦਾਂ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤਾਂ ਇਹ ਜਿਹੜਾ ਇਹਦੇ ਵਿੱਚ ਸ਼ਬਦਾਵਲੀ ਉਹੀ ਹੁੰਦੀ ਹੈ ਜਿਹੜੀ ਉਸ ਖੇਤਰ ਦੇ ਉੱਪਰ ਕੇਂਦਰਿਤ ਹੁੰਦੀ ਹੈ। ਇੱਕ ਐਗਜ਼ਾਮਪਲ ਤੁਹਾਨੂੰ ਦੇ ਦਿੰਦੀ ਹਾਂ, ਜੇ ਕੋਈ ਵਿਦਿਆਰਥੀ ਮੈਡੀਕਲ ਦੀ ਸਟੱਡੀ ਕਰ ਰਿਹਾ, ਕੋਈ ਵਿਗਿਆਨ ਦਾ ਕੋਈ ਖੇਤਰ ਦੇ ਵਿੱਚ ਕੰਮ ਕਰ ਰਿਹਾ, ਤਾਂ ਉਹਨਾਂ ਨੂੰ ਕੁਛ ਉਹਨਾਂ ਸ਼ਬਦਾਂ ਦੀ ਸਟੱਡੀ ਦੇ ਲਈ ਜਿਹੜੀ ਲੋੜ ਹੁੰਦੀ ਹੈ, ਤਾਂ ਇਹ ਉਹਨਾਂ ਹੀ ਡਿਕਸ਼ਨਰੀਆਂ ਦੇ ਵਿੱਚੋਂ ਪ੍ਰਾਪਤ ਹੋਣਗੇ ਜੋ ਵੱਖਰੇ ਵੱਖਰੇ ਉਹ ਵਿਸ਼ੇਸ਼ ਖੇਤਰ ਇਹਨਾਂ ਦੇ ਵਿੱਚ ਸ਼ਾਮਲ ਹੁੰਦੇ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਕੁਛ ਕੁ ਆਪਾਂ ਕੈਟਾਗਰੀਜ਼ ਬਣਾਈਆਂ ਵੀ ਤ ਤਕਨੀਕੀ ਸ਼ਬਦਾਵਲੀ ਕੋਸ਼ ਕਿੰਨੇ ਤਰ੍ਹਾਂ ਦੇ ਹੋ ਸਕਦੇ ਆ। ਸਭ ਤੋਂ ਪਹਿਲਾਂ ਜਿਹੜਾ ਖੇਤਰ ਹੈਗਾ ਬਹੁ ਖੇਤਰੀ ਕੋਸ਼। ਬਹੁ ਖੇਤਰੀ ਕੋਸ਼ ਕੀ ਹੈ ਕਿ ਇੱਥੋਂ ਹੀ ਪਤਾ ਲੱਗ ਗਿਆ ਕਿ ਜਿਹੜੇ ਕਾਫੀ ਖੇਤਰਾਂ ਦੇ ਨਾਲ ਸੰਬੰਧ ਰੱਖਦੇ ਆ, ਪਰ ਇੱਕ ਆਪਾਂ ਨੂੰ ਇਹਨਾਂ ਦੇ ਵਿੱਚ ਐਗਜ਼ਾਮਪਲ ਦਿੱਤੀ ਹੈ ਵੀ ਕਾਰੋਬਾਰੀ, ਕਿ ਬਿਜ਼ਨਸ ਦੇ ਨਾਲ ਮਲਟੀਪਲ ਏਰੀਆ ਜਿਹੜਾ ਆ ਜਾਂਦਾ ਡਿਕਸ਼ਨਰੀ ਦੇ ਵਿੱਚ, ਉਹ ਕਾਫੀ ਖੇਤਰ ਦੇ ਨਾਲ ਆ ਜਾਂਦਾ। ਜਿਵੇਂ ਬਿਜ਼ਨਸ ਦੇ ਪੱਖ ਤੋਂ ਕਾਫੀ ਜਿਹੜਾ ਲੋਕਾਂ ਦਾ ਕਾਰੋਬਾਰ ਹੈ, ਕੋਈ ਆਪਦੇ ਪੁਆਇੰਟ ਆਫ View ਤੋਂ ਉੱਥੋਂ ਡਾਟਾ ਲੈਣਾ ਚਾਹੁੰਦੇ ਆ, ਜਿਹੜੇ ਵੀ ਪਾਰਟੀਕੂਲਰ ਬਿਜ਼ਨਸ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ, ਤਾਂ ਉੱਥੋਂ ਦੀ ਸਟੱਡੀ ਕਰ ਰਹੇ ਨੇ ਜਾਂ ਉਹਨਾਂ ਦੀ ਲਾਈਫ ਦੇ ਵਿੱਚ ਉਸ ਚੀਜ਼ ਦੀ ਜ਼ਰੂਰਤ ਹੈ, ਤਾਂ ਇਹ ਡਿਕਸ਼ਨਰੀ ਸਿਰਫ ਬਿਜ਼ਨਸ ਦੇ ਪੱਖ ਤੋਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਅਤੇ ਉਹਨਾਂ ਦੇ ਸੰਬੰਧ ਦੇ ਵਿੱਚ ਹੀ ਇਹਨਾਂ ਨੂੰ ਉਹ ਸ਼ਬਦ ਜਿਹੜੇ ਉੱਥੋਂ ਪ੍ਰਾਪਤ ਹੋ ਸਕਦੇ ਆ। ਦੂਜਾ ਖੇਤਰ ਹੈ ਏਕਲ ਖੇਤਰ ਕੋਸ਼। ਏਕਲ ਖੇਤਰ ਕੋਸ਼ ਦੇ ਜਿਹੜਾ ਹੈਗਾ ਇਹ ਡਿਕਸ਼ਨਰੀ ਹੈ, ਇਸ ਦੇ ਵਿੱਚ ਜਿਹੜਾ ਕਾਨੂੰਨ ਦੇ ਸੰਬੰਧ ਵਿੱਚ ਜਿੰਨੀ ਜਾਣਕਾਰੀ ਹੈ ਆਪਾਂ ਨੂੰ ਇਸ ਦੇ ਵਿੱਚੋਂ ਪ੍ਰਾਪਤ ਹੁੰਦੀ ਹੈ ਕਿ ਕਾਨੂੰਨ ਦੇ ਵਿੱਚ ਕੀ ਹੈ ਕਿ ਅੱਗੇ ਕੀ ਕੀ ਉਹਦੇ ਵਿੱਚ ਸਿਸਟਮ ਹੈ, ਉਹਦੇ ਵਿੱਚ ਕੀ ਕੀ ਰੂਲਸ ਨੇ, ਉਹਨਾਂ ਦੇ ਸੰਬੰਧਿਤ ਵਿੱਚ ਜਿੰਨੀ ਵੀ ਸ਼ਬਦਾਵਲੀ ਹੋਊਗੀ, ਜਿੰਨੀ ਵੀ ਵੋਕੈਬਲਰੀ ਹੋਊਗੀ, ਉਹ ਆਪਾਂ ਨੂੰ ਏਕਲ ਖੇਤਰ ਕੋਸ਼ ਦੇ ਵਿੱਚੋਂ ਮਿਲੂਗੀ। ਜੋ ਲੋਕ ਕਾਨੂੰਨ ਖੇਤਰ ਦੇ ਨਾਲ ਜੁੜੇ ਹੋਏ ਨੇ ਜਾਂ ਰਿਸਰਚ ਕਰ ਰਹੇ ਨੇ, ਸਟੱਡੀ ਕਰ ਰਹੇ ਨੇ, ਜਾਂ ਉਹਦੇ ਵਿੱਚ ਕੰਮ ਕਰ ਰਹੇ ਨੇ ਅੱਗੇ, ਜਾਂ ਉਹਦੇ ਵਿੱਚ ਕੋਈ ਅੱਗੇ ਉਹਨਾਂ ਦਾ ਕੋਈ ਬਿਜ਼ਨਸ ਹੈ ਜਾਂ ਜੋਬ ਕਰ ਰਹੇ ਨੇ, ਤਾਂ ਉਹਨਾਂ ਨੂੰ ਉੱਥੋਂ ਇਹ ਟੈਕਨੀਕਲੀ ਵਰਡ ਆ ਜਿਹੜੇ ਉੱਥੋਂ ਪ੍ਰਾਪਤ ਹੁੰਦੇ ਆ। ਉਪ ਖੇਤਰ ਕੋਸ਼ ਆ ਗਿਆ ਕਿ ਸੰਵਿਧਾਨ, ਸਾਡਾ ਸੰਵਿਧਾਨਿਕ ਕਾਨੂੰਨ ਹੈ, ਉਹਦਾ ਜਿਹੜਾ ਖੇਤਰੀ ਸ਼ਬਦਕੋਸ਼ ਹੈ ਜਿਹੜਾ ਸਾਨੂੰ ਇੱਥੋਂ ਹੀ ਮਿਲੂਗਾ, ਕਿ ਸੰਵਿਧਾਨ ਦੇ ਨਾਲ ਜੁੜੀ ਹੋਈ ਜਿੰਨੀ ਵੀ ਜਾਣਕਾਰੀ ਹੈ, ਸ਼ਬਦਾਵਲੀ ਹੈ, ਉਹ ਸਾਨੂੰ ਉਪ ਖੇਤਰ ਸ਼ਬਦਕੋਸ਼ ਵਿੱਚੋਂ ਮਿਲੂਗੀ। ਸੋ ਹੁਣ ਆਪਾਂ ਕੁਛ ਕੁ ਐਗਜ਼ਾਮਪਲਾਂ ਦੇ ਦਿੰਦੀ ਹਾਂ ਤੁਹਾਨੂੰ ਮੈਂ। ਜਿਵੇਂ ਕਾਨੂੰਨ ਦੇ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਹੈ, ਉਹਦਾ ਇੱਕ ਸ਼ਬਦਾਵਲੀ ਕੋਸ਼ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਇਸ ਤਰ੍ਹਾਂ ਦੇ ਕੋਸ਼ ਹੋਣਗੇ। ਜਿਵੇਂ ਹੁਣ ਇਹ ਲਾਅ ਦੇ ਨਾਲ ਜੁੜਿਆ ਹੋਇਆ, ਤਾਂ ਇਹ ਡਿਕਸ਼ਨਰੀ ਦੇ ਵਿੱਚ ਆਪਾਂ ਨੂੰ ਜਿੰਨਾ ਵੀ ਜਾਣਕਾਰੀ ਹੈ, ਜਿੰਨੇ ਵੀ ਸ਼ਬਦ ਹੈ, ਕਿਸੇ ਦਾ ਅਰਥ ਹੈ, ਕਿਸੇ ਦਾ ਕੰਸੈਪਟ ਹੈ, ਉਹ ਕਲੀਅਰ ਕਰਨ ਲਈ ਜ਼ਰੂਰਤ ਪੈਂਦੀ ਹੈ, ਤਾਂ ਅਸੀਂ ਉਸ ਤਰ੍ਹਾਂ ਦੀ ਡਿਕਸ਼ਨਰੀ 'ਚੋਂ ਪ੍ਰਾਪਤ ਕਰ ਸਕਦੇ ਹਾਂ। ਇਹ ਜਿਵੇਂ ਇੱਕ ਐਗਜ਼ਾਮਪਲ ਦਿੱਤੀ ਹੈ ਕਾਰੋਬਾਰੀ ਖੇਤਰ ਦੇ ਨਾਲ, ਕਿ ਜੋ ਬਿਜ਼ਨਸ ਦੇ ਨਾਲ ਲੋਕ ਜੁੜੇ ਹੁੰਦੇ ਆ ਇਸ ਖੇਤਰ ਦੇ ਨਾਲ, ਉਹ ਇਸ ਤਰ੍ਹਾਂ ਦੀਆਂ ਡਿਕਸ਼ਨਰੀਆਂ ਦੇ ਵਿੱਚ ਉਹ ਜਿਹੜੇ ਵੀ ਬਿਜ਼ਨਸ ਦੇ ਵਿੱਚ ਉਹ ਕੰਮ ਕਰਨਾ ਚਾਹੁੰਦੇ ਆ, ਉੱਥੋਂ ਦੀ ਵੋਕੈਬਲਰੀ, ਉਹਦੇ ਮੀਨਿੰਗ, ਉਸਦੇ ਕੰਸੈਪਟ ਉੱਥੋਂ ਪ੍ਰਾਪਤ ਕਰ ਸਕਦੇ ਆ। ਸੰਵਿਧਾਨ ਖੇਤਰ ਦੇ ਨਾਲ ਜੁੜੀ ਹੋਈ ਜੋ ਜਾਣਕਾਰੀ ਆ, ਉਹ ਸੰਵਿਧਾਨ ਖੇਤਰ ਦੇ ਨਾਲ ਜੋ ਟੈਕਨੀਕਲ ਸ਼ਬਦਾਵਲੀ ਕੋਸ਼ ਤਿਆਰ ਕੀਤੇ ਜਾਂਦੇ ਆ, ਉਹ ਉਸ ਦੇ ਵਿੱਚੋਂ ਹਰ ਤਰ੍ਹਾਂ ਦਾ ਅੱਗੇ ਜਿਵੇਂ ਸੰਵਿਧਾਨ ਦੇ ਵਿੱਚ ਜੋ ਵੀ ਕਾਨੂੰਨ ਹੁੰਦਾ ਹੈ, ਜੋ ਉਹਦੇ ਵਿੱਚ ਰੂਲਸ ਹੁੰਦੇ ਆ, ਉਹ ਸਾਰੇ ਉਹਦੇ ਵਿੱਚੋਂ ਉਹਨਾਂ ਨੂੰ ਪ੍ਰਾਪਤ ਹੁੰਦੇ ਆ। ਹੁਣ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਕਿਸ ਏਰੀਏ ਦੇ ਵਿੱਚ ਅਤੇ ਸਾਨੂੰ ਇਹਦਾ ਫਾਇਦਾ ਕੀ ਹੈ। ਇਹਦੇ ਵਿੱਚ ਮੈਂ ਤੁਹਾਨੂੰ ਜੀ ਇੱਕ ਜਾਣਕਾਰੀ ਹੋਰ ਵੀ ਨਾਲ ਦੇ ਦਿਆਂ ਕਿ ਯੂਰਪ ਦੇ ਵਿੱਚ ਤੇਈ ਭਾਸ਼ਾਈ ਜਿਹੜਾ ਅੰਤਰ ਸਕੀਰਿਆ ਸ਼ਬਦਾਵਲੀ ਹੈ, ਜੋ ਬਹੁਤ ਖੇਤਰੀ ਕੋਸ਼ ਹੈ। ਅਮਰੀਕਾ ਦੇ ਵਿੱਚ ਵੀ ਇੱਕ ਰਾਸ਼ਟਰੀ ਜੀਵਨੀ ਵਿੱਚ ਇਕਲ ਖੇਤਰ ਕੋਸ਼ ਹੈ। ਅਫਰੀਕੀ ਅਮਰੀਕਾ ਪਰਜੀਵਨੀ, ਮਤਲਬ ਕਿ ਇਹ ਨਹੀਂ ਹੈਗਾ ਵੀ ਕਿ ਸਿਰਫ ਆਪਾਂ ਇੰਡੀਆ ਦੇ ਤੌਰ 'ਤੇ ਹੀ ਗੱਲ ਕਰੀਏ, ਪੂਰੇ ਦੇਸ਼ਾਂ ਦੇ ਵਿੱਚ, ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ ਜਿਹੜੇ ਟੈਕਨੀਕਲੀ ਕੋਸ਼ ਜਿਹੜੇ ਆਪਾਂ ਨੂੰ ਮਿਲਣਗੇ, ਜਿਨ੍ਹਾਂ ਦੀ ਵਰਤੋਂ ਹੁੰਦੀ ਹੈ। ਤਾਂ ਇਹ ਜਿਹੜੇ ਸ਼ਬਦਕੋਸ਼ ਹੁੰਦੇ ਆ, ਇਹ ਸ਼ਬਦਕੋਸ਼ਾਂ ਨੂੰ ਵਡੇਰੇ ਕਰਨ ਲਈ ਸਮੱਗਰੀ ਸਮੇਟਣ ਦੇ ਫਰਕ ਦੇ ਮਾਮਲੇ ਵਿੱਚ ਬਹੁਤ ਖੇਤਰੀ ਸ਼ਬਦਕੋਸ਼ ਵਿਸ਼ਾ ਖੇਤਰਾਂ ਲਈ ਸਮ ਸਮੱਗਰੀ ਜਿਹੜੀ ਸਮੇਟਣ ਨੂੰ ਘਟਾਉਂਦੇ ਆ। ਹੁਣ ਆਪਾਂ ਇਹਦੇ ਵਿੱਚ ਕਹਿ ਸਕਦੇ ਹਾਂ ਕਿ ਐਕਸਫੋਰਡ ਜਿਹੜੀ ਡਿਕਸ਼ਨਰੀ ਉਹ ਇੰਗਲਿਸ਼ ਹੈ ਜਿਹੜੀ, ਉਹ ਵੀ ਵਿੱਚ ਜਿਵੇਂ ਆਪਾਂ ਇਹਦੀ ਐਗਜ਼ਾਮਪਲ ਮੰਨ ਸਕਦੇ ਹਾਂ। ਤਾਂ ਇਸ ਤਰ੍ਹਾਂ ਦਾ ਜਿਵੇਂ ਕੰਪਿਊਟਰ ਅਤੇ ਇੰਟਰਨੈਟ ਦੇ ਲਈ, ਤਾਂ ਇਹ ਸਾਰੇ ਜਿਹੜੇ ਡਿਕਸ਼ਨਰੀ ਹੈ ਜਿਹੜੇ ਇਹ ਫੀਲਡ ਕਿਸੇ ਨਾ ਕਿਸੇ ਖੇਤਰ ਦੇ ਨਾਲ ਸੰਬੰਧ ਰੱਖਦੇ ਆ। ਹੁਣ ਆਪਾਂ ਇਹਨਾਂ ਦੀ ਵਰਤੋਂ ਕਿਵੇਂ ਕਰ ਸਕਦੇ ਹਾਂ ਜਦੋਂ ਇਹ ਆਪਾਂ ਨੂੰ ਮਿਲ ਜਾਂਦੇ ਆ? ਤਾਂ ਜਿਵੇਂ ਹੁਣ ਕਈ ਵੱਖਰੇ ਵੱਖਰੇ ਤਕਨੀਕੀ ਸ਼ਬਦਾਵਲੀ ਜਿਹੜੇ ਆਪਣੇ ਕੋਸ਼ ਨੇ, ਜਿਵੇਂ ਹੁਣ ਵਿਸ਼ੇਸ਼ ਖੇਤਰ ਕਿਹੜੇ ਆਪਣੀ, ਜਿਵੇਂ ਕੋਈ ਦਵਾਈ ਹੈ, ਮੈਡੀਕਲ ਏਰੀਆ ਆ ਗਿਆ ਹੈ ਨਾ, ਤਾਂ ਉੱਥੋਂ ਜੇ ਆਪਾਂ ਬੱਚਾ ਕੋਈ ਰਿਸਰਚ ਕਰ ਰਿਹਾ ਤਾਂ ਉਹਨਾਂ ਨੂੰ ਇਹ ਟੈਕਨੀਕਲੀ ਜਿਹੜੇ ਸ਼ਬਦਾਵਲੀ ਕੋਸ਼ ਆ ਬਹੁਤ ਹੈਲਪ ਕਰਦੇ ਆ। ਐਗਜ਼ਾਮਪਲ ਹੈ ਕਿ ਕੋਈ ਬੱਚਾ ਮੈਡੀਸਨ 'ਤੇ ਸਟੱਡੀ ਕਰ ਰਿਹਾ, ਕੋਈ ਡਾਕਟਰੀ ਲਾਈਨ 'ਚ ਸਟੱਡੀ ਕਰ ਰਿਹਾ, ਤਾਂ ਉਹਦੀ ਰਿਸਰਚ ਆ ਉਹਦੇ ਵਿੱਚ ਹੈ ਨਾ, ਉਹ ਵਿਸ਼ੇਸ਼ ਖੇਤਰ ਦੇ ਵਿੱਚ ਸਟੱਡੀ ਕਰ ਰਿਹਾ ਚਾਹੇ ਰਿਸਰਚ ਕਰ ਰਿਹਾ, ਤਾਂ ਉੱਥੋਂ ਉਹਨੂੰ ਚਿਕਿਤਸਾ ਦਾ ਜਿੰਨਾ ਵੀ ਸ਼ਬਦਕੋਸ਼ ਹੋਊਗਾ, ਮੈਡੀਕਲ ਖੇਤਰ ਦਾ ਜਿੰਨਾ ਵੀ ਸ਼ਬਦਕੋਸ਼ ਹੋਊਗਾ, ਉੱਥੋਂ ਪ੍ਰਾਪਤ ਹੋ ਜਾਊਗਾ ਉਸ ਕੋਸ਼ਾਂ ਦੇ ਵਿੱਚੋਂ। ਜਿਹੜੇ ਬੱਚੇ ਕਾਨੂੰਨ ਨਾਲ ਜੁੜੇ ਹੋਏ ਨੇ, ਉਹਨਾਂ ਦੀ ਸਟੱਡੀ ਕਰ ਰਹੇ ਨੇ ਜਾਂ ਉਹਦੇ ਵਿੱਚ ਜੋਬ ਕਰ ਰਹੇ ਨੇ, ਜਾਂ ਉਹ ਸੰਵਿਧਾਨ ਦੇ ਕਿਸੇ ਚੀਜ਼ ਨਾਲ ਜੁੜੇ ਹੋਏ ਨੇ, ਪੋਲੀਟੀਕਲੀ ਜੁੜੇ ਹੋਏ ਨੇ, ਤਾਂ ਉੱਥੋਂ ਉਹਨਾਂ ਨੂੰ ਵਿਸ਼ੇਸ਼ ਖੇਤਰਾਂ ਦੀ ਜਿਹੜੀ ਜਾਣਕਾਰੀ ਮਿਲਦੀ ਹੈ। ਸੋ ਹੁਣ ਆਪਾਂ ਪੰਜਾਬ ਦੀ ਵੀ ਥੋੜ੍ਹੀ ਜਿਹੀ, ਮੈਂ ਤੁਹਾਨੂੰ ਪਹਿਲਾਂ ਆਪਣੇ ਪੰਜਾਬੀ ਜਿਹੜੇ ਕੋਸ਼ ਨੇ ਉਹਨਾਂ ਦੇ ਨਾਲ ਰੂਬਰੂ ਕਰਵਾ ਦਿੰਦੀ ਹਾਂ ਕਿ ਇੱਕ ਤਕਨੀਕੀ ਕੋਸ਼ ਹੈ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਅਤੇ ਭਾਸ਼ਾ ਵਿਭਾਗ ਨੇ ਵੀ ਕਾਫੀ ਟੈਕਨੀਕਲੀ ਜਿਹੜੇ ਸ਼ਬਦਾਵਲੀ ਕੋਸ਼ ਛਾਪੇ ਆ। ਤੁਸੀਂ ਇਹ ਪੇਪਰ ਦੇ ਵਿੱਚ ਲਿਖ ਵੀ ਸਕਦੇ ਹੋ। ਹੁਣ ਵਿਸ਼ੇਸ਼ ਖੇਤਰ ਦਾ ਵਿਸ਼ਾ ਸਮੱਗਰੀ ਦਾ ਸੋਮਾ ਹੈ, ਚਾਹੇ ਬੱਚਾ ਕਾਨੂੰਨ ਨਾਲ ਜੁੜਿਆ ਹੋਇਆ, ਸੰਵਿਧਾਨ ਨਾਲ ਵਿਅਕਤੀ ਜੁੜਿਆ ਹੋਇਆ, ਚਾਹੇ ਉਹ ਕਿਸੇ ਮੈਡੀਕਲ ਲਾਈਨ ਨਾਲ ਜੁੜਿਆ ਹੋਇਆ, ਕਿਸੇ ਬਿਜ਼ਨਸ ਦੇ ਨਾਲ ਜੁੜਿਆ ਹੈ, ਕਿਉਂਕਿ ਇਹ ਵਿਸ਼ੇਸ਼ ਖੇਤਰਾਂ ਨੂੰ ਕਵਰ ਕਰਦੇ ਆ ਅਤੇ ਉਹਨਾਂ ਦੇ ਲਈ ਹੀ ਇਹ ਜਿਹੜੇ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਜਦੋਂ ਅਸੀਂ ਕਿਸੇ ਵਿਸ਼ੇਸ਼ ਖੇਤਰ ਨਾਲ ਜੁੜੇ ਹਾਂ ਤਾਂ ਸਾਨੂੰ ਬਹੁਤ ਸ਼ਬਦਾਵਲੀ ਚਾਹੀਦੀ ਹੈ, ਬਹੁਤ ਚੀਜ਼ਾਂ ਬਾਰੇ ਗਿਆਨ ਚਾਹੀਦਾ। ਤਾਂ ਸਾਨੂੰ ਇਹ ਗਿਆਨ ਕਿੱਥੋਂ ਮਿਲੂਗਾ? ਇਹਨਾਂ ਹੀ ਸ਼ਬਦਾਵਲੀ ਕੋਸ਼ਾਂ ਤੋਂ ਮਿਲੂਗਾ, ਕਿਉਂਕਿ ਇਹਨਾਂ ਦੇ ਵਿੱਚ ਟੈਕਨੀਕਲ ਵਰਡਸ ਨੂੰ ਡਿਫਾਈਨ ਕੀਤਾ ਹੁੰਦਾ, ਉਹਨਾਂ ਦੇ ਕੰਸੈਪਟ ਨੂੰ ਡਿਫਾਈਨ ਕੀਤਾ ਹੁੰਦਾ। ਹੁਣ ਵਿਸ਼ੇਸ਼ ਖੇਤਰ ਸੰਬੰਧੀ ਗਿਆਨ ਅਤੇ ਗਲਤੀਆਂ ਸੁਧਾਰਨ ਲਈ ਲਾਹੇਵੰਦ ਹੈ, ਕਿਉਂਕਿ ਕਈ ਟਰਮ ਬਹੁਤ ਅੱਗੇ ਟੈਕਨੀਕਲ ਹੁੰਦੀਆਂ, ਕਈਆਂ ਦੇ ਵਰਡ ਆ ਜਿਹੜੇ ਉਹ ਮਲਟੀਪਲ ਉਹਨਾਂ ਦੇ ਅੱਗੇ ਅਰਥ ਨਿਕਲਦੇ ਹੁੰਦੇ ਆ। ਤਾਂ ਜਿਹੜੇ ਖੇਤਰ ਦੇ ਨਾਲ ਤੁਸੀਂ ਜੁੜੇ ਹੋਏ ਹੋ, ਉਹ ਵਿਸ਼ੇਸ਼ ਖੇਤਰ ਦੇ ਜਿੰਨੇ ਟੈਕਨੀਕਲੀ ਸ਼ਬਦ ਹੈ ਉਹਨਾਂ ਬਾਰੇ ਸਾਨੂੰ ਇਹ ਕੋਸ਼ ਜਾਣਕਾਰੀ ਪ੍ਰਦਾਨ ਕਰਦੇ ਆ। ਉਹਨਾਂ ਦੇ ਵਿੱਚ ਗਲਤੀਆਂ ਕਰਨ ਦੀ ਸਾਡੀ ਸੰਭਾਵਨਾ ਜਿਹੜੀ ਘੱਟ ਜਾਂਦੀ ਹੈ ਅਤੇ ਅਸੀਂ ਉਸ ਖੇਤਰ ਦੇ ਸੰਬੰਧ ਵਿੱਚ ਜਿਹੜੀ ਚੀਜ਼ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਉਹਦੀ ਸ਼ਬਦਾਵਲੀ ਦਾ ਵੀ ਸਾਨੂੰ ਗਿਆਨ ਹੁੰਦਾ, ਉਹਨਾਂ ਦੇ ਅਰਥਾਂ ਦਾ ਵੀ, ਉਹਨਾਂ ਦੇ ਸੰਕਲਪ ਵੀ ਸਾਡੇ ਕਲੀਅਰ ਹੁੰਦੇ ਆ। ਸਾਨੂੰ ਵਿਸ਼ੇਸ਼ ਖੇਤਰ ਜੋ ਵੀ ਕਿਸੇ ਵੀ ਅਸੀਂ ਫੀਲਡ ਦੇ ਵਿੱਚ ਕੰਮ ਕਰ ਰਹੇ ਹਾਂ, ਜਿਹੜੇ ਆਪਾਂ ਤਿੰਨ ਟਾਈਪਸ ਕਵਰ ਕੀਤੀਆਂ, ਉਹਨਾਂ ਦੇ ਸੰਕਲਪ, ਸੰਕਲਪ ਕੀ ਹੁੰਦੇ? ਕੰਸੈਪਟ। ਕੰਸੈਪਟ ਨੂੰ ਸਮਝਣ ਦੇ ਵਿੱਚ ਸਾਨੂੰ ਇਹ ਹੈਲਪ ਕਰਦੇ ਆ ਇਹ ਕੋਸ਼। ਹੁਣ ਕੁਛ ਕੁ ਮੈਂ ਇੰਗਲਿਸ਼ ਦੇ ਵਿੱਚ ਪੁਆਇੰਟ ਲਿਖੇ ਆ, ਬਟ ਮੈਂ ਨਾਲ ਨਾਲ ਪੰਜਾਬੀ ਦੇ ਵਿੱਚ ਵੀ ਤੁਹਾਨੂੰ ਦੱਸ ਦਿੰਦੀ ਹਾਂ, ਤੁਸੀਂ ਪੰਜਾਬੀ ਦੇ ਵਿੱਚ ਵੀ ਇਹਨੂੰ ਇਹਦਾ ਅਨੁਵਾਦ ਕਰ ਸਕਦੇ ਹੋ। ਜਦੋਂ ਸਾਡੇ ਕੋਲੇ ਕਿਸੇ ਵੀ ਖੇਤਰ ਦਾ ਗਿਆਨ ਹੋਊਗਾ, ਜਿਹੜੇ ਖੇਤਰ ਨਾਲ ਅਸੀਂ ਜੁੜੇ ਹੋਏ ਹਾਂ, ਜਿਹੜੇ ਵਿਸ਼ੇਸ਼ ਖੇਤਰ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਜਿਨ੍ਹਾਂ ਦੇ ਲਈ ਇਹ ਟੈਕਨੀਕਲੀ ਕੋਸ਼ ਤਿਆਰ ਕੀਤੇ ਜਾਂਦੇ ਆ ਅਤੇ ਅਸੀਂ ਇਹਨਾਂ ਦੀ ਵਰਤੋਂ ਕਰਦੇ ਹਾਂ। ਜਦੋਂ ਸਾਡੇ ਕੋਲੇ ਉਹਨਾਂ ਕੋਸ਼ਾਂ ਦੀ ਜਾਣਕਾਰੀ ਹੋਊਗੀ, ਉਹਨਾਂ ਵਿੱਚੋਂ ਅਸੀਂ ਆਪਣੇ ਕੰਸੈਪਟ ਕਲੀਅਰ ਕਰ ਲਾਂਗੇ, ਤਾਂ ਸਾਡਾ ਇਨਕਰੀਜ਼ ਹੋ ਜਾਊਗਾ ਕੋਂਫੀਡੈਂਸ, ਮਤਲਬ ਸਾਡੇ ਅੰਦਰ ਜਿਹੜੀ ਇੱਕ ਕੋਂਫੀਡੈਂਸ ਹੈ ਉਹ ਕੀ ਹੈ, ਬਿਲਡ ਹੋ ਜਾਊਗਾ। ਸਾਨੂੰ ਇੱਕ ਆਪਦੇ 'ਤੇ ਡਰ ਨਹੀਂ ਹੋਊਗਾ ਕਿ ਸਾਨੂੰ ਅਸੀਂ ਕਿਸੇ ਚੀਜ਼ ਬਾਰੇ ਸਾਡੇ ਕੋਲ ਗਲਤ ਗਿਆਨ ਹੈ, ਤਾਂ ਅਸੀਂ ਟੈਕਨੀਕਲੀ ਕੋਸ਼ਾਂ ਦੇ ਵਿੱਚੋਂ ਉਹ ਐਕੂਰੇਟ ਜਾਣਕਾਰੀ, ਸਹੀ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਨੌਲੇਜ ਆਫ ਸਪੈਸ਼ਲ ਸਬਜੈਕਟ, ਅਸੀਂ ਇਹਨਾਂ ਟੈਕਨੀਕਲੀ ਜਿਹੜੇ ਤਕਨੀਕੀ ਸ਼ਬਦਾਵਲੀ ਕੋਸ਼ ਹੈ, ਅਸੀਂ ਜਿਹੜੇ ਵੀ ਵਿਸ਼ੇਸ਼ ਖੇਤਰ ਨਾਲ ਜੁੜੇ ਹੋਏ ਹਾਂ, ਚਾਹੇ ਅਸੀਂ ਕਾਨੂੰਨ ਦੀ ਸਟੱਡੀ ਕਰ ਰਹੇ ਹਾਂ, ਚਾਹੇ ਅਸੀਂ ਸੰਵਿਧਾਨ ਦੀ ਕਰ ਰਹੇ ਹਾਂ, ਚਾਹੇ ਅਸੀਂ ਕੋਈ ਮੈਡੀਸਨ ਦੀ ਕਰ ਰਹੇ ਹਾਂ, ਚਾਹੇ ਅਸੀਂ ਕੋਈ ਬਿਜ਼ਨਸ ਦੀ ਕਰ ਰਹੇ ਹਾਂ, ਲਾਅ ਦੀ ਕਰ ਰਹੇ ਹਾਂ, ਤਾਂ ਸਾਨੂੰ ਕੀ ਹੈ ਕਿ ਉੱਥੋਂ ਜਿਹੜੀ ਸਾਡਾ ਸਪੈਸ਼ਲ ਸਬਜੈਕਟ ਹੈ ਉਹਦੇ ਇਰਦ ਗਿਰਦ ਜਿੰਨੀ ਵੀ ਜਾਣਕਾਰੀ ਹੈ, ਉਹਦੀ ਜਿਹੜੀ ਵੋਕੈਬਲਰੀ ਹੈ, ਉਹਦਾ ਜਿਹੜਾ ਕੰਸੈਪਟ ਨੇ ਉਹ ਸਾਰੇ ਕਲੀਅਰ ਹੋ ਜਾਣਗੇ। ਵਰਾਇਟੀ ਆਫ ਸੋਰਸ, ਵੱਖਰੇ ਵੱਖਰੇ ਜਿਹੜੇ ਸ਼ਬ ਤਕਨੀਕੀ ਸ਼ਬਦਾਵਲੀ ਕੋਸ਼ ਛਪੇ ਹੋਏ ਨੇ, ਅਸੀਂ ਵੱਖਰੇ ਵੱਖਰੇ ਖੇਤਰਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ।
Allow professional to make a meaningful. ਅਸੀਂ ਜਿਹੜੇ ਵੀ ਪ੍ਰੋਫੈਸ਼ਨਲ ਦੇ ਵਿੱਚ ਜੁੜਦੇ ਹਾਂ ਤਾਂ ਉਹਦਾ ਇੱਕ ਮੀਨਿੰਗਫੁਲ ਸਾਨੂੰ ਉਹਦੀ ਇੱਕ ਮਹੱਤਵਪੂਰਨ ਜਿਹੜੀ ਪ੍ਰਮਾਣਿਕ ਜਾਣਕਾਰੀ ਹੈ, ਸਾਨੂੰ ਇਹਨਾਂ ਦੇ ਵਿੱਚੋਂ ਪ੍ਰਾਪਤ ਹੁੰਦੀ ਹੈ ਅਤੇ ਉਹ ਸਾਡਾ ਇੰਪੈਕਟ ਪੈਂਦਾ ਸੁਸਾਇਟੀ ਦੇ ਉੱਪਰ, ਕਿਉਂਕਿ ਜਦੋਂ ਅਸੀਂ ਸਹੀ ਕੰਮ ਕਰਾਂਗੇ, ਸਟੱਡੀ ਸਾਡੀ ਸਹੀ ਹੋਊਗੀ, ਰਿਸਰਚ ਸਾਡੀ ਸਹੀ ਹੋਊਗੀ, ਤਾਂ ਅਸੀਂ ਸੁਸਾਇਟੀ ਦੇ ਵਿੱਚ ਇੱਕ ਚੰਗੇ ਕੰਮ ਦੇ ਨਾਲ ਪ੍ਰਭਾਵ ਜਿਹੜਾ ਛੱਡਾਂਗੇ। Valuable and set of skills. ਜਦੋਂ ਇੱਕ ਵਿਅਕਤੀ ਕੋਲ ਉਸ ਖੇਤਰ ਦਾ ਸਾਰਾ ਗਿਆਨ ਹੋਊਗਾ, ਉਹਦੇ ਕੋਲ ਹਰ ਅਰਥ ਕਲੀਅਰ ਹੋਊਗਾ, ਹਰ।